ਜਿਹੜੀ ਕੱਲ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਤਜਿੰਦਰ ਸਿੰਘ ਕਟਾਰੀਆ ਦਾ ਨਾਮ ਦਾ ਬੰਦਾ ਜਿਹਦਾ ਕਟਾਰੀਆ ਮੈਡੀਕਲ ਸਟੋਰ ਹੈ, ਤੇ ਉਹਦੇ ਵਿੱਚ ਕੁਝ ਜਿਹੜੇ ਚਾਰ ਪੰਜ ਗਲਤ ਅਨਸਰ ਸੀ, ਉਹਦੀ ਉਹਨਾਂ ਨੇ ਕੁੱਟਮਾਰ ਕੀਤੀ ਸੀ ਤੇ ਉਹ ਇਹ ਕਹਿ ਰਹੇ ਸੀ ਕਿ ਅਸੀਂ ਜਿਹੜਾ ਇਹ ਨਸ਼ਾ ਵੇਚਦਾ ਹੈ, ਜਿਹਦੇ ਤਹਿਤ ਜਿਹੜਾ ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਜਿਹੜੀ ਉਹ ਦੁਕਾਨ ਹੈ, ਡਰੱਗ ਇੰਸਪੈਕਟਰ ਨੇ ਸੀਲ ਕਰ ਦਿੱਤੀ ਗਈ ਹੈ। ਤੇ ਜਿਹੜੀ ਇਹਦੀ ਕੁੱਟਮਾਰ ਕੀਤੀ ਸੀ ਤਜਿੰਦਰ ਸਿੰਘ ਕਟਾਰੀਏ ਦੀ, ਤੇ ਇਹਦਾ ਅਸੀਂ ਬਿਆਨ ਲਿਖ ਕੇ ਤੇ ਉਹ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਤੇ ਇੱਕ ਦੋਸ਼ੀ ਹੈ ਜਿਹੜਾ ਉਹ ਗ੍ਰਿਫਤਾਰ ਕਰ ਲਿਆ।
ਕਿੰਨੇ ਬੰਦੇ ਸਰ ਜਿਹੜੇ ਕੁੱਟਮਾਰ ਕਰਨ ਵਾਲੇ?
ਉਹਦੇ ਵਿੱਚੋਂ ਚਾਰ ਪੰਜ ਜਣੇ ਉਹਨਾਂ ਨੇ ਲਿਖਾਏ।
ਆਇਡੈਂਟੀਫਾਈ ਹੋਏ?
सर, इस मेडिकल स्टोर का पहले भी एक वीडियो वायरल हुआ था, उसके ऊपर
ਹਾਂ, ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਪਹਿਲੇ ਮੁਕੱਦਮਾ ਇਹਨਾਂ ਜਿਹੜਾ ਤਜਿੰਦਰ ਕਟਾਰੀਆ ਤੇ ਇਹਦੇ ਨਾਲ ਗੁਰਪ੍ਰੀਤ ਸਿੰਘ ਤੇ ਦੋਵਾਂ ਦੇ ਖਿਲਾਫ ਅਸੀਂ ਜਿਹੜਾ 223 BNS ਦਾ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਸੀ। ਇਹਦੇ ਵਿੱਚ ਜਿਹੜੀ ਸਾਡੀ ਜਨਤਾ ਨੂੰ ਇਹ ਅਪੀਲ ਹੈ ਕਿ ਜਦੋਂ ਵੀ ਉਹਨਾਂ ਨੂੰ ਕੋਈ ਡਰੱਗ ਸੰਬੰਧੀ ਜਾਂ ਕੋਈ ਹੋਰ ਇਤਲਾਹ ਮਿਲਦੀ ਹੈ ਤੇ ਜੋ ਜਿਹੜੀ ਇਤਲਾਹ ਜਿਹੜੀ ਆਪਣੇ ਸੇਫ ਪੰਜਾਬ 'ਚ, ਜਿਹਦੇ ਵਿੱਚ ਅਸੀਂ ਨੰਬਰ ਜਿਹਦਾ 9779100200 ਅਤੇ ਜਾਂ 112 ਤੇ ਜਿਹੜਾ ਉਹ ਕਰਨ ਤੇ ਜਿਹੜਾ ਕਾਨੂੰਨ ਹੈ ਉਹ ਆਪਦੇ ਹੱਥ ਵਿੱਚ ਆਪ ਨਾ ਲੈਣ। ਜੇ ਇਸ ਤਰ੍ਹਾਂ ਜਿਹੜਾ ਵੀ ਬੰਦਾ ਕਾਨੂੰਨ ਹੱਥ ਵਿੱਚ ਲੈਂਦਾ, ਜਿਵੇਂ ਕੁੱਟਮਾਰ ਇਹਨੇ ਕੀਤੀ, ਕੁੱਟਮਾਰ ਵਗੈਰਾ ਕਰਦਾ, ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, FIR ਦਰਜ ਵੀ ਕੀਤੀ ਜਾਊਗੀ ਤੇ ਉਸਨੂੰ ਜੇਲ੍ਹ ਵੀ ਭੇਜਿਆ ਜਾਊਗਾ। ਸੇਮ ਜਿਹੜਾ ਬੰਦਾ ਕੋਈ ਡਰੱਗ ਵੇਚਦਾ, ਉਹਦੇ ਤੇ ਅਸੀਂ ਪਹਿਲਾਂ ਹੀ ਕਾਰਵਾਈ ਕਰ ਰਹੇ ਹਾਂ। ਤੇ ਜੇ ਕੋਈ ਮਤਲਬ ਇਹਦੇ ਵਿੱਚ ਵੀ ਸਾਨੂੰ ਕੋਈ ਲੱਗਾ ਦੁਕਾਨ ਖੋਲ੍ਹਣ ਤੋਂ ਬਾਅਦ, ਜਦੋਂ ਡਰੱਗ ਇੰਸਪੈਕਟਰ ਦੀ ਚੈਕਿੰਗ ਤੋਂ ਬਾਅਦ, ਤੇ ਇਹਦੇ ਖਿਲਾਫ ਵੀ ਅਸੀਂ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਜਾਊਗਾ।
सर, इसके ऊपर कोई मामला दर्ज है पुराना, जो मेडिकल स्टोर का मालिक है?
ਹਾਂ, ਇਹਦੇ ਤੇ ਜਿਹੜਾ ਸਾਡਾ ਹੈ ਸੀ 22/10/25 ਨੂੰ, ਇਹਦੇ ਤੇ ਇੱਕ ਮੁਕੱਦਮਾ 282 ਨੰਬਰ ਮੁਕੱਦਮਾ ਥਾਣਾ ਸਿਟੀ ਸਾਊਥ ਦੇ ਵਿੱਚ 223 BNS ਦਾ ਜਿਹੜਾ ਦਰਜ ਕੀਤਾ ਹੈ।